ਆਪਣੇ ਨਾਲ ਲੱਗੂਗਾ ਕੋਈ।
ਬਿਲਕੁਲ।
ਡਰਾਈਵਰ ਮੁੰਡਾ ਡਾਕਟਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਾਲੇ ਦੋ ਜਿਨ੍ਹਾਂ ਦੀਆਂ ਮੱਝਾਂ ਮਰੀਆਂ ਸੀਗੀਆਂ ਜੀ, ਤੇ ਉਹਨਾਂ ਨੂੰ ਜਿਹੜਾ ਮੱਝਾਂ ਲੈ ਕੇ ਦਿੱਤੀਆਂ ਗਈਆਂ ਜੀ, ਤੇ ਦੋਨੇ ਹੀ ਸੂਈਆਂ ਆ ਜੀ। ਤੇ ਨਾਲ ਜਿਹੜਾ ਸਮਾਨ, ਜਿਹਨਾਂ ਬੱਚੀਆਂ ਦੀ ਮੈਰਿਜ ਸੀਗੀ ਤੇ ਉਹਨਾਂ ਨੂੰ ਜਿਹੜਾ ਸਮਾਨ, ਜਿਹੜਾ ਬਿਨ ਬਾਪ ਦੀ ਇੱਕ ਧੀ ਸੀ, ਜਿਹਦਾ ਬਾਪ ਨਹੀਂ ਹੈਗਾ, ਝੋਨੇ ਦੇ ਸਿਰ ਤੇ ਵਿਆਹ ਕਰਨਾ ਸੀਗਾ, ਤੇ ਉਹਦੀ ਬੱਚੀ ਦੀ ਮਨਪਸੰਦ ਦਾ ਸਮਾਨ ਜਿਹੜਾ ਉਹ ਦਿੱਤਾ ਗਿਆ। ਇੱਕ ਬੱਚੀ ਦੀ ਜੀ ਬਿਲਕੁਲ ਜ਼ਮੀਨ ਨਹੀਂ ਹੈਗੀ, ਪਰਿਵਾਰ ਦਿਹਾੜੀਦਾਰ ਆ, ਉਹਦਾ ਬੱਚੀ ਦਾ ਜਿਹੜਾ ਸਮਾਨ ਜਿਹੜਾ ਹੁਣ ਦਿੱਤਾ ਗਿਆ। ਤੇ ਬਹੁਤ ਬਹੁਤ ਧੰਨਵਾਦ ਭੈਣ ਨਰਿੰਦਰ ਕੌਰ ਜੀ ਦਾ, ਜਿਨ੍ਹਾਂ ਦੇ ਵੱਲੋਂ ਜਿਹੜਾ ਇਹ ਸਮਾਨ ਦੀ ਸੇਵਾਵਾਂ ਜਿਹੜੀਆਂ ਉਹ ਉਹਨਾਂ ਦੇ ਦਿੱਤਾ ਗਿਆ। ਤੇ ਬਾਕੀ ਮੱਝਾਂ Baba Deep Singh Sewa Dal ਦੇ ਸਮੂਹ, ਜਿਹੜੇ ਸੰਸਥਾ ਦੀ ਸਪੋਰਟ ਕਰਦੇ ਆ, ਸੰਸਥਾ ਦੇ ਨਾਲ ਦਸਵੰਧ ਦਿੰਦੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਜਿਹੜੇ ਚੱਲ ਰਹੇ। ਬਾਕੀ ਮਾਤਾ ਜੀ ਤੇ ਭੈਣ ਜੀ, ਭੈਣ ਤੁਹਾਡੇ ਹੁਣ ਆ ਗਈ ਆ ਜੀ। ਤੇ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ? ਮੱਝ ਆ ਗਈ ਤੁਹਾਡੇ ਕੋਲ ਹੈ, ਤੁਹਾਨੂੰ ਮੁਬਾਰਕਾਂ, ਤੁਹਾਨੂੰ ਬਹੁਤ ਬਹੁਤ। ਮਰ ਗਈ ਸੀਗੀ ਤੇ ਇਹਨਾਂ ਦੀ ਮਰ ਗਈ ਸੀਗੀ, ਹੁਣ ਠੀਕ ਆ, ਹੁਣ ਦੁੱਧ ਤੇ। ਇਹਨਾਂ ਦਾ ਪਹਿਲਾਂ ਵੀ ਇੱਕ ਇਹਨਾਂ ਦੇ, ਮਾਤਾ ਜੀ, ਉਹ ਤੁਹਾਡਾ ਉਹ ਵੀ ਬੇਟਾ ਜੀ, ਇਹਦਾ ਬਾਥਰੂਮ, ਘਰ ਬਾਥਰੂਮ ਵੀ ਨਹੀਂ, ਇਹਨਾਂ ਦਾ ਬਾਥਰੂਮ ਵੀ ਤਿਆਰ ਕੀਤਾ ਜਾ ਰਿਹਾ। ਤੇ ਹਾਂਜੀ, ਹਾਂਜੀ, ਤੇ ਹੁਣ ਇਹਨਾਂ ਨੂੰ ਮੱਝ ਜਿਹੜੀ ਬਿਲਕੁਲ ਹਾਲਾਤ ਜਿਹੜੇ ਇਸ ਟਾਈਮ ਦੁੱਧ ਦੀ ਜਿਹੜਾ ਸੀਗਾ, ਇਹਨਾਂ ਦਾ ਦੁੱਧ ਤੇ ਗੁਜ਼ਾਰਾ ਚੱਲਦਾ ਸੀ। ਕੋਈ ਜ਼ਮੀਨ 2 ਕਨਾਲ, ਕਿੰਨੀ ਜ਼ਮੀਨ ਸੀ ਮਾਤਾ ਜੀ? 2-2 ਕਨਾਲਾਂ ਜ਼ਮੀਨ ਸੀ, ਉਹ ਵੀ ਜਿਹੜੀ ਬਿਲਕੁਲ ਰੁੜ੍ਹ ਗਈ ਸੀ। ਤੇ ਹੁਣ ਜਿਹੜਾ ਉਹ ਦੁੱਧ ਵੇਚ ਕੇ ਜਿਹੜਾ ਗੁਜ਼ਾਰਾ ਕਰਨਗੇ, ਤਾਂ ਕਰਕੇ ਉਹਨਾਂ ਨੂੰ ਸਮਾਨ ਜਿਹੜਾ ਦਿੱਤਾ ਜਾ ਰਿਹਾ ਜੀ। ਬੋਲਦੇ ਸੈਣੀ ਪੁੱਤ।
ਆਹ ਮੱਝਾਂ ਜੀ ਸੰਸਥਾ ਵੱਲੋਂ ਉਹ ਲੋਕਾਂ ਨੂੰ ਦੇ ਰਹੇ ਆ ਜਿਨ੍ਹਾਂ ਦੀਆਂ ਮਰ ਚੁੱਕੀਆਂ ਸੀ ਹੜ੍ਹਾਂ ਨਾਲ। ਇਹ ਦੋ ਮੱਝਾਂ ਆਲਰੇਡੀ ਪਹਿਲਾਂ ਦਿੱਤੀਆਂ ਆ ਤੇ ਦੋ ਹੋਰ ਆਈਆਂ ਆ। ਇਹ ਸਮਾਨ ਆ ਜਿਹਨਾਂ ਭੈਣਾਂ ਦਾ ਵਿਆਹ ਸੀ, ਵਿਆਹ ਰੱਖੇ ਹੋਏ ਸੀਗੇ, ਉਹਨਾਂ ਵਾਸਤੇ ਸੰਸਥਾ ਵੱਲੋਂ ਇਹ ਜਿਹੜੀ ਇਹ ਤਿੰਨ ਟੈਂਪੂ ਇੱਥੇ ਆ, ਤਿੰਨ ਹੋਰ ਆ ਰਹੇ ਆ। ਇਹ ਪਰਿਵਾਰ ਦੇ ਦੋ ਖਰੇ ਤਿੰਨ ਕੁੜੀਆਂ ਦੇ ਵਿਆਹ ਆ ਜਿਨ੍ਹਾਂ ਦੇ, ਉਹਨਾਂ ਨੂੰ ਸਮਾਨ ਪੁੱਜਦਾ ਹੋ ਜਾਊਗਾ।